ਸੁਣੀ ਵਾਰਤਾ ਜਾਂ ਗੁਰੂ ਦਰਬਾਰ ਦੀ, ਅੱਖ ਗਹਿਰੀ ਹੋ ਗਈ ਕੌਮੀ ਜਥੇਦਾਰ ਦੀ। ਕਿਹੜੀ ਕੌਮ ਸਾਨੂੰ ਆਣ ਕੇ ਵੰਗਾਰ ਦੀ, ਅਸੀਂ ਕਰ ਅਰਦਾਸ ਉਸ ਦਰ ਚੱਲੀਏ। ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਅਸੀਂ ਯੋਧਿਆਂ ਨੂੰ ਰਣ ਵਿੱਚ ਰਾਣੀਏ, ਅਸੀਂ ਸੂਰਮੇ ਨਿਗਾਹ ਦੇ ਨਾਲ ਛਾਣੀਏ, ਅਸੀਂ ਦੁਨੀਆ ਦੀ ਰਾਜਨੀਤੀ ਜਾਣੀਏ, ਅਸੀਂ ਸਿੱਖੀ ਪਿੱਛੇ ਸਰਸਾ ਨੂੰ ਤਰ ਚੱਲੀਏ। ਚੱਲੋ ਖਾਲਸਾ ਜੀ, ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਜਿਹਨੂੰ ਪਿਆਰਾ ਸਤ ਗੁਰਾਂ ਦਾ ਦੁਆਰ ਹੈ, ਛਾਲ ਮਾਰ ਕੇ ਉਹ ਆਵੇ ਲੀਕੋਂ ਪਾਰ ਹੈ। ਅੱਜ ਖਤਰੇ 'ਚ ਗੁਰੂ ਦਰਬਾਰ ਹੈ, ਆਸ ਜਿੱਤਣ ਦੀ ਰੱਖੋ ਭਾਵੇਂ ਹਰ ਚੱਲੀਏ। ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਜਿਹੜਾ ਐਸ ਮੌਕੇ ਤਿਆਰ ਬਰ ਤਿਆਰ ਨਹੀਂ, ਮੈਂ ਨਹੀਂ ਕਹਿੰਦਾ ਉਹਨੂੰ ਗੁਰਾਂ ਨਾਲ ਪਿਆਰ ਨਹੀਂ। ਹੁਣ ਫੈਸਲਾ ਏ ਸਿੰਘੋ ਵਾਰ ਵਾਰ ਨਹੀਂ, ਰਹਿੰਦੇ ਪਿੱਛੋਂ ਆਉਣੇ ਆਪਾਂ ਪਹਿਲ ਕਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਜਦੋਂ ਪੱਟੀਆਂ ਦੁਸ਼ਾਲੇ ਸ਼ੇਰ ਲੈ ਗਿਆ, ਪਿੱਛੋਂ ਵੈਰੀਆਂ ਦਾ ਜ਼ੋਰ ਜਦੋਂ ਪੈ ਗਿਆ, ਛਾਲ ਮਾਰ ਕੇ ਭੱਠੀ 'ਚ ਸਿੱਖ ਬਹਿ ਗਿਆ। ਗੁਰਾਂ ਆਸਰੇ ਗਏ ਸੀ ਕਾਜ ਸਰ ਚੱਲੀਏ। ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਸੋਹਣੀ ਬੰਦੇ ਦੇ ਪਿੱਛੇ ਸੀ ਆਪਾਂ ਵਾਰ ਗਈ, ਸੋਹਣੀ ਬੰਦੇ ਦੇ ਪਿੱਛੇ ਸੀ ਆਪਾਂ ਵਾਰ ਗਈ, ਕੱਚੇ ਘੜੇ ਤੇ ਸਰੀਰ ਸੋਹਣਾ ਖਾਰ ਗਈ, ਕਈ ਵਾਰ ਸੀ ਚਨਾ ਤੋਂ ਪਹਿਲਾਂ ਪਾਰ ਗਈ, ਆਪਾਂ ਨਾਮ ਇਤਿਹਾਸ ਵਿੱਚ ਭਰ ਚੱਲੀਏ। ਚੱਲੋ ਖਾਲਸਾ ਜੀ, ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਵਾਰਾਂ ਭਾਈ ਗੁਰਦਾਸ ਦੀਆਂ ਕਹਿੰਦੀਆਂ, ਡਾਰਾਂ ਭੂੰਡਾਂ ਦੀਆਂ ਫੁੱਲਾਂ ਤੇ ਨਹੀਂ ਬਹਿੰਦੀਆਂ, ਸਦਾ ਸੂਰਮੇ ਦਿਲਾਂ ਤੇ ਸੱਟਾਂ ਪੈਂਦੀਆਂ, ਹੱਸ ਹੱਸ ਕੇ ਸ਼ਹਾਦਤਾਂ ਨੂੰ ਵਰ ਚੱਲੀਏ। ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਪੈਂਦੀ ਕਦਰ ਨੀ ਦਿਲ ਦਿਲ ਗੀਰ ਦੀ, ਗਾਉਂਦੀ ਦੁਨੀਆ ਕਹਾਣੀ ਰਾਂਝੇ ਹੀਰ ਦੀ, ਮੁਖੀ ਮਾਰਦੀ ਨਿਸ਼ਾਨ ਤਿੱਖੇ ਤੀਰ ਦੀ, ਸਿੰਘਾਂ ਸੂਰਮਿਆਂ ਨੂੰ ਕਾਹਦਾ ਹੈ ਜੀ ਡਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਕਥਾ ਪੜੋ ਗੁਰੂ ਪੰਜਵੇਂ ਪਿਆਰੇ ਦੀ, ਗੁਰੂ ਨਾਵੇਂ ਸਾਹਿਬ ਹਿੰਦ ਦੇ ਸਹਾਰੇ ਦੀ, ਅਜੇ ਤੱਕ ਧਾਰ ਦੱਸਦੀ ਹੈ ਆਰੇ ਦੀ, ਕੁਝ ਵਾਂਗਰਾਂ ਦੇ ਆਲੇ ਦੁੱਖ ਜਰ ਚੱਲੀਏ। ਚੱਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਓ ਜਿੱਥੇ ਤੇ ਆਪ ਮੀਆਂ ਮੀਰ ਲਾ ਗਿਆ ਈ ਓ, ਹੋ ਜਿੱਥੇ ਐਟਮੀ ਅਮੀਰ ਆਪ ਲਾ ਗਿਆ, ਜਿਹੜਾ ਦੁਨੀਆ ਤੇ ਸੱਚ ਖੰਡ ਆ ਗਿਆ, ਮੇਰੇ ਜਿਉਂਦਿਆਂ ਜੇ ਉਹਨੂੰ ਕੋਈ ਢਾਹ ਗਿਆ, ਅਸੀਂ ਵਾਂਗਰਾਂ ਪਤਾਸੇ ਕਿਉਂ ਨਾ ਘਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਹੁਣ ਵੇਲਾ ਬਹੁਤਾ ਚਿਰ ਨਹੀਂ ਲਗਾਉਣ ਦਾ, ਵੇਲਾ ਆ ਗਿਆ ਸ਼ਹੀਦੀਆਂ ਦੇ ਪਾਉਣ ਦਾ। ਆਇਆ ਵਕਤ ਨਗਾਰੇ ਚੋਟਾਂ ਲਾਉਣ ਦਾ, ਆਪਾਂ ਖੂਨ ਦੀ ਨਦੀ ਚ ਭਾਵੇਂ ਠਰ ਚੱਲੀਏ।
ਆ
ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਜਿਸ ਜਗ੍ਹਾ ਊਚ ਨੀਚ ਦੀ ਵਿਚਾਰ ਨਹੀਂ, ਉੱਥੇ ਲੱਗਦੀ ਆ ਸਾਦੀ ਸਿੰਘਵਾਰ ਨਹੀਂ। ਰੱਬੀ ਜੋਤ ਨਾਲ ਪਾਪੀ ਦਾ ਪਿਆਰ ਨਹੀਂ, ਵਾਢੀ ਜ਼ਾਲਮਾਂ ਦੀ ਜੋਗੀ ਸਿੰਘਾ ਧਰ ਚੱਲੀਏ।
ਤਾਂ ਚੱਲੀਏ।
ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।